ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੇ ਆਉਂਦੇ ਇਹ ਮੁੰਡੇ ਰਾਸਤੇ ਵਿੱਚ ਆਉਂਦੀਆਂ ਜਾਂਦੀਆਂ ਜਨਾਨੀਆਂ ਅਤੇ ਬੰਦਿਆਂ ਦੇ ਹੱਥ ਪੱਲੇ ਮਾਰਦੇ ਸੀ ਭਾਵ ਉਹਨਾਂ ਦੇ ਕੋਲੋਂ ਪੈਸੇ ਅਤੇ ਹੋਰ ਕੀਮਤੀ ਸਮਾਨ ਖੋਕੇ ਫਰਾਰ ਹੋ ਜਾਂਦੇ ਸੀ ਜਿਨ੍ਹਾਂ ਤੋਂ ਸ਼ਹਿਰ ਦੇ ਲੋਕ ਕਾਫੀ ਤੰਗ ਪਰੇਸ਼ਾਨ ਹੋ ਚੁੱਕੇ ਸਨ ਇਹਨਾਂ ਦੇ ਕਾਰਨਾਮੇ ਦੇਖ ਇੱਕ ਵਾਰ ਤਾਂ ਅੰਮ੍ਰਿਤਸਰ ਪੁਲਿਸ ਨੂੰ ਵੀ ਭਾਜੜਾ ਪੈ ਗਈਆਂ ਤੇ ਫਿਰ ਪੁਲਿਸ ਨੇ ਆਪਣੀ ਕਮਰ ਕੱਸ ਨਾਕੇਬੰਦੀਆਂ ਦੌਰਾਨ ਇਹਨਾਂ ਮਲਜ਼ਮਾਂ ਨੂੰ ਕਾਬੂ ਕੀਤਾ ਇਸੇ ਦੌਰਾਨ ਹੀ ਇਹਨਾਂ ਦੇ ਕੋਲੋਂ ਕਈ ਵਾਹਨ ਅਤੇ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ ਇਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਅੱਗੇ ਜੋ ਖੁਲਾਸੇ ਕੀਤੇ ਉਹ ਸੁਣੋ ਅੱਜ ਵੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਦੋ ਕੇਸ ਜਿਹੜੇ ਹੈਗੇ ਸਾਡੇ ਐਸ ਐਚ ਓ ਸਿਵਲ ਲਾਈਨ ਨੇ ਜਿਹੜੇ ਹੈਗੇ ਨੇ ਉਹ ਡਿਟेक्ट ਕੀਤੇ ਹੈਗੇ ਨੇ ਮਾਜੂਕ ਵਿਸ਼ਵ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਸੀਗੇ ਜਿਹੜੇ ਸਨੇਚਿੰਗ ਦੇ ਕੇਸਸ ਆ ਉਹ ਤੇ ਜੀ ਸਪੈਸ਼ਲੀ ਜਿਹੜੀ ਤਰਜੀਹ ਦੇ ਕੇ ਇਹਨਾਂ ਨੇ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕੀਤੀ ਸੀਗੀ ਜਿਹਦੇ ਵਿੱਚ ਅਸੀਂ ਜਿਹੜਾ ਹੈਗਾ ਸਾਨੂੰ ਬੜੀ ਵੱਡੀ ਜਿਹੜੀ ਹੈਗੀ ਐ ਐਸਐਚਓ ਸਿਵਲ ਲਾਈਨ ਨੂੰ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਟੋਟਲ ਹੁਣ ਤੱਕ ਇਹਨਾਂ ਨੇ 13 ਮੋਬਾਈਲ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜਾ ਹੈਗਾ ਦੋ ਮੁਕਦਮਿਆਂ ਦੇ ਵਿੱਚ ਜਿਹੜਾ ਹੈਗਾ ਆ ਰਿਕਵਰ ਕੀਤਾ ਹੈ ਇਹਦੇ ਵਿੱਚ ਇੱਕ 64 ਨੰਬਰ ਐਫਆਈਆਰ ਨੰਬਰ 379 ਬੀ 34 ਦੀ ਹੈਗੀ ਐ ਇਹ ਜਿਹੜੀ ਹੈਗੀ ਐ 20 ਤਰੀਕ ਦੀ ਹੈਗੀ ਆ ਆਪਣੀ ਐਫਆਈਆਰ ਜਿਹੜੀ ਹੈਗੀ ਐ ਆ ਸੌਰੀ 19 ਤਰੀਕ ਦੀ ਹੈਗੀ ਐ ਔਰ 20 ਤਰੀਕ ਨੂੰ ਦੋਸ਼ੀ ਗ੍ਰਿਫਤਾਰ ਕਰਕੇ ਇਕਲੋ 6 ਮੋਬਾਈਲ ਔਰ ਇੱਕ ਮੋਟਰਸਾਈਕਲ ਜਿਹੜਾ ਹੈਗਾ ਬਰਾਮਦ ਕੀਤਾ ਗਿਆ ਦੋਸ਼ੀ ਦਾ ਨਾਮ ਹੈਗਾ ਰਗੂ ਪੁੱਤਰ ਜਿਹੜਾ ਹੈਗਾ ਆ ਆਪਣਾ ਸੋਨ ਨੂੰ ਇਹ ਫਤੇਗੜ ਚੂੜੀਆਂ ਦਾ ਰਹਿਣ ਵਾਲਾ ਔਰ ਇਹਦੇ ਉੱਤੇ ਆਲਰੇਡੀ ਇੱਕ ਜਿਹੜਾ ਹੈਗਾ 758 ਦਾ ਕਲੰਦਰਾ ਹੈਗਾ ਇਸ ਤੋਂ ਇਲਾਵਾ ਇੱਕ 65 ਨੰਬਰ ਮੁਕੱਦਮਾ ਵੀ 379 ਬੀ ਜਿਹੜਾ ਸੀਗਾ ਉਹ ਦਰਜ ਕੀਤਾ ਗਿਆ ਸੀਗਾ ਮਿਤੀ 24 ਚਾਹਵੀ ਨੂੰ ਔਰ ਇਹਦੇ ਵਿੱਚ ਵੀ ਜਿਹੜੇ ਦੋਸ਼ੀ ਜਿਹੜੇ ਹੈਗਾ ਕਰਨ ਤੇ ਸੰਜੂ ਜਿਹੜਾ ਹੈਗਾ ਆ ਇਹ ਦੋਨੇ ਜਿਹੜੇ ਹੈਗੇ ਨੇ ਫਤੇਗੜ ਚੂੜੀਆਂ ਰੋਡ ਦੇ ਰਹਿਣ ਵਾਲੇ ਸੰਜੇ ગાંધી ਕਲੋਨੀ ਦੇ 800 ਗ੍ਰੈਫਤਾਰ ਕਰਕੇ ਇਹਨਾਂ ਦੇ ਕੋਲੋਂ 6 ਜਿਹੜੇ ਮੋਬਾਈਲ ਔਰ ਇੱਕ ਐਕਟਿਵਾ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਗਿਆ ਉਹ ਜਿਹੜਾ ਸੀਗਾ ਭਰਾਮnik ਗਿਆ ਸੋ ਟੋਟਲ ਇਸ ਤਰ੍ਹਾਂ ਜਿਹੜੇ ਆ ਦੋ ਕੇਸਾਂ ਦੇ ਵਿੱਚ ਅਸੀਂ 13 ਮੋਬਾਈਲ ਇੱਕ ਮੋਟਰਸਾਈਕਲ ਔਰ ਇੱਕ ਐਕਟਿਵਾ ਜਿਹੜਾ ਹੈਗਾ ਵਾ ਉਹ ਰਿਕਵਰ ਕੀਤੇ ਸਰ ਕੀ ਬੈਕਗਰਾਉਂਡ ਕੀ ਹੈ ਇਹ ਬੰਦੇ ਮੁੰਡੇ ਜਿਹੜੇ ਹੈਗੇ ਨੇ ਜਿਹੜੇ ਛੋਟੀ ਏਜ ਦੇ ਹੀ ਹੈਗੇ ਨੇ 21-22 ਸਾਲ ਦੇ ਹੈਗੇ ਨੇ ਔਰ ਇਹ ਵੇਲੇ ਹੈਗੇ ਨੇ ਇਹੀ ਜਿਹੜਾ ਲੁੱਟਖੋਹਾਂ ਦਾ ਜਿਹੜਾ ਕੰਮ ਕਰਦੇ ਸੀਗੇ ਰੇ ਦੇ ਨਾਲ ਹੁਣ ਕਾਫੀ ਹਜੇ ਵੀ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਉਹਨਾਂ ਦੇ ਵਿੱਚ ਇੱਕ ਇੱਕ ਦੋਨਾਂ کیسਾਂ ਦੇ ਵੇਚਣਾਂ ਦਾ ਸਾਥੀ ਫੜਨ ਵਾਲਾ ਬਾਕੀ ਹੈਗਾ ਰਿਮਾਂਡ ਲੈ ਕੇ ਇਹਨਾਂ ਕੋਲ ਹੋਰ ਪੁੱਛਗਿੱਛ ਕਰਕੇ ਹੋਰ ਵੀ ਸਾਨੂੰ ਮੋਬਾਈਲ ਰਿਕਵਰ ਹੋਣਗੇ ਸਦਿਆ ਦੀ ਕੁਆਲਿਫਿਕੇਸ਼ਨ ਕਿੰਨੀ ਸੀ ਥੋੜੇ ਪੜੇ ਲਿਖੇ ਹੈ 5th ਤੋਂ 10th ਜਾਂ +2 ਹੀ ਹੈਗੇ ਕਿੰਨੀਆਂ ਬਾਤਾਂ ਦੇ ਵਿੱਚ ਦੇ ਕੋਈ 6-6 ਮੋਬਾਈਲ ਤਾਂ ਹੁਣੇ ਹੀ ਰਿਕਵਰ ਕਰ ਲਏ ਹੈਗੇ ਸੋ ਪ੍ਰੋਕਸੀਮਿਟੀ ਕਹਿ ਸਕਦੇ ਹਾਂ 6 ਬਾਤਾਂ ਦਾ ਤਾਂ ਇਹ ਹੋ ਗਈਆਂ ਟ੍ਰੇਸ 6 ਦੂਸਰੀਆਂ ਹੋ ਗਈਆਂ ਨੇ ਇਹ ਜਿਹੜੀਆਂ ਮੇਨ ਸੇਵਾ ਲਾਈਨ ਨਾਲ ਮਜੀਠਾ ਰੋਡ ਤੇ ਸਦਰ ਦੇ ਏਰੀਏ ਦੇ ਵਿੱਚ ਜਿਹੜੀ ਇਹਨਾਂ ਦੀ ਜ਼ਿਆਦਾ ਜਿਹੜੀ ਸੀਗੀ ਸਨੇਚਿੰਗ ਸਰ ਨਸ਼ੇ ਦੇ ਸਿਰਫ ਗੱਲ ਨਸ਼ੇ ਹਾਲੇ ਤੱਕ ਜਿਹੜੀ ਹੈਗੀ ਹੈ ਗੱਲ ਸਾਹਮਣੇ ਨਹੀਂ ਆਈ ਬਟ ਜਦੋਂ ਬਰੀਕੀ ਨਾਲ ਪੁੱਛਕਿਸ਼ ਕਰਕੇ ਫਿਰ ਜੇ ਕੋਈ ਗੱਲਬਾਤ ਹੋਈ ਕਰਨੇ ਸ਼ੁਰੂ ਜਿਸ ਦੇ ਪਹਿਲਾ ਮਾਮਲਾ ਦਰਜਾ ਉਹਦੇ ਤੇ ਸਨੇਚਿੰਗ ਦਾ ਹੀ ਆ ਜਾਂ ਉਹਦੇ ਨੂੰ ਬੋਲਤੀ ਹੈ ਨਹੀਂ ਉਹਦੇ ਤੇ ਜੀ ਹੈਗੀ ਹੈ 7 ਕੁੰਜਾ ਦੀ ਰੈਪਟ ਕੀਤੀ ਗਈ ਹੈ ਹੈਗੀ ਰਘੂ ਦੇ ਉੱਤੇ ਜਿਹੜੀ ਹੈਗੀ 7 ਕੁੰਜਾ ਕੀਤੀ ਗਈ ਹੈ ਲੜਾਈ ਚ ਪ੍ਰੋਵੈਂਟਿਵ ਐਕਸ਼ਨ ਸੀ ਜਿਸ ਐਕਟੀਵਿਟੀ ਵਕਤੋਂ ਕੀਤੀ ਗਈ ਉਹ ਵੀ ਕਿਹ ਚੋਰੀ ਦੀ ਜੂ ਉਹ ਜਿਹੜੀਆਂ ਚੀਜ਼ਾਂ ਸਾਰੀਆਂ ਇਹ ਹੀ ਆ ਤਪਤੀਸ਼ੀਆਂ ਹੈਗੀਆਂ ਨੇ ਹਜੇ ਤੱਕ ਇਹਨਾਂ ਨੂੰ ਫੜ ਕੇ ਜਿਹੜਾ ਹੈਗਾ ਪੁਛਕਿਛ ਕਰਕੇ ਰਿਮਾਂਡ ਲੈ ਕੇ ਇਹਨਾਂ ਕੋ ਸਾਰੀਆਂ ਬ੍ਰੇਕੀਆਂ ਵਿੱਚ ਜਿਹੜੇ ਏਰੀਆ ਜਿੱਥੇ ਜਿਆਦਾ ਬਾਦਦਾਤਾਂ ਨੂੰ ਜਿਹੜੀਆਂ ਹੁਣ ਤੱਕ ਦੀਆਂ ਜਿਹੜੀਆਂ ਹੈਗੀਆਂ ਉਹ ਸਿਵਲ ਆਇਨ ਏਰੀਆ ਦੇ ਵਿੱਚ ਜਿਹੜੀਆਂ ਇਹਨਾਂ ਨੇ ਬਾਤ ਕਰਤੀ ਮਜੀਠਾ ਰੋਡ ਦੇ ਉੱਪਰ ਹੈਗੀਆਂ ਉੱਥੇ ਨਾਲ ਹੀ ਕਿਉਂਕਿ ਮਜੀਠਾ ਰੋਡ ਦੇ ਨਾਲ ਹੀ ਜਿਹੜਾ ਸਦਰ ਦਾ ਏਰੀਆ ਸ਼ੇਅਰ ਹੋ ਰਿਹਾ ਸੋ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਨਾਰਥ ਸਬ ਡਿਵੀਜ਼ਨ ਦੇ ਵਿੱਚ ਜਿਹੜੇ ਲੁੱਟਖੋਹਾਂ ਦੀਆਂ ਮਾਮਲਿਆਂ ਤਾਂ ਹੋਈਆਂ ਉਹਨੂੰ ਕਾਫੀ ਠੱਲ ਫੇਰ। ਹੋਰ ਵੀ ਸਰ ਕੋਈ ਰਿਮਾਂਡ ਲੈ ਕੇ ਆਣਾ ਤੇ ਤਿੰਨ ਤਿੰਨ ਦਿਨਾਂ ਦਾ ਰਿਮਾਂਡ ਆ ਗਿਆ। ਜੇ ਮੈਂ ਸਾਹ ਤੋਂ ਪੁੱਛ ਕੇ ਚੱਲ ਰਹੀ ਆ ਕਿ ਹੋਰ ਵੀ ਕੋਈ ਵਿਤਾ ਤੁਹਾਨੂੰ ਸ਼ੇਅਰ ਕਰਾਂ। ਜੇ ਮੈਂ ਆਨਲਾਈਨ ਵਰਕ ਸੀਟ ਵੀ ਸ਼ੇਅਰ ਕਰਦੇ ਸੀ ਅੱਗੇ ਮਤਲਬ ਜਿਦਾ ਦੇਖੋ ਇਹ ਸਾਰੀਆਂ ਚੀਜ਼ਾਂ ਆਪਰੇਸ਼ਨ ਡਿਟੇਲਸ ਆ ਗਈਆਂ ਫਿਰ ਉਹ ਕਿਉਂਕਿ ਜੇ ਮੈਂ ਹੁਣ ਧਰਨਾ ਡਿਸਕਸ ਕਰਦਾ ਸਾਡਾ ਅਗਲੀ ਜਿਹੜੀ ਹੈਗੀ ਹੈ ਰਿਕਵਰੀ ਇਫੈਕਟ ਕਰ ਸਕਦੀ ਹੈ ਇਸ ਕਰਕੇ ਜਿੱਦਾਂ ਜਿੱਦਾਂ ਸਾਰੇ ਇਹਨੇ ਬੁਗਦੇ ਹਾਂਜੀ ਇਹਨਾਂ ਹਥਿਆਰ ਦੀ ਵਰਤੋਂ ਕਰਦੇ ਹੀ ਬਾਅਦ ਹਜੇ ਤੱਕ ਜਿਹੜੇ ਹੈਗੇ ਇਹਨਾਂ ਨੇ ਮੋਟਰਸਾਈਕਲ ਦੇ ਤਾਂ ਖੋਹ ਕਰਨ ਵਾਲੀ ਹੈਗੀ ਹੈ ਹਥਿਆਰ ਵਾਲੀ ਗੱਲ ਸਾਹਮਣੇ ਨਹੀਂ ਆਈ ਸਰ ਇਹਨੇ ਤਾਂ ਆਪਣਾ ਬ੍ਰਮਹੰਤ ਕਰ ਲਿਆ ਕਈ ਉਹਨਾਂ ਦੇ ਖੋਹ ਕੇ ਵਿੱਚ ਵੀ ਹੋਣਗੇ ਇਹਦੇ ਬਾਰੇ ਕੁਝ ਬਿਲਕੁਲ ਸਹੀ ਗੱਲ ਹੈ ਜਿਹੜੀ ਉਹ ਚੀਜ਼ ਹੈ ਉਹ ਇਨਵੈਸਟੀਗੇਸ਼ਨ ਦੇ ਅੰਦਰ ਆਨਸਰ ਸਾਹਮਣੇ ਕਿ ਲੋਕਲੀ ਸਾਨੂੰ ਲਾਗੇ ਲਾਗੇ ਕੀਤੇ ਜੀ ਬਾਕੀ ਇਹਨਾਂ ਤੋਂ ਬਰੀਕੀ ਨਾਲ ਪੁੱਛਗਿੱਛ ਕਰਦੇ। ਥੈਂਕ ਯੂ। پولیس ਅਧਿਕਾਰੀ ਨੇ ਦੱਸਿਆ ਕਿ ਮੁਲਜ਼ਮਾਂ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਇਸ ਮਾਮਲੇ 'ਚ ਹੋਰ ਵੀ ਖੁਲਾਸੇ ਹੋ ਸਕਣ। ਹਕੀਕੀ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।